ਜੀ, ਕੀ ਨਾਮ ਭਾਈ ਤੁਹਾਡਾ?
ਜੀ, ਮੇਰਾ ਨਾਮ ਅਬਦੁਲ ਮਜੀਦ ਹੈ। ਅਸੀਂ ਰਾਜਸਥਾਨ ਬੀਕਾਨੇਰ ਤੋਂ ਆਏ ਹਾਂ।
ਹੂੰ।
ਤੇ ਵਿਆਹ ਦੇ ਵਿੱਚ ਜਾਣਾ ਸੀਗਾ। ਸਵੇਰੇ ਤੇ ਠੰਡੇ ਚ ਉਤਰਿਆ, ਬਹੁਤ ਪਰੇਸ਼ਾਨੀ ਹੋਈ ਹੈ, ਬੱਸਾਂ ਮਿਲ ਨਹੀਂ ਰਹੀਆਂ।
ਪਤਾ ਸੀ ਪਹਿਲਾਂ ਵੀ ਬੰਦ ਆ ਪੰਜਾਬ ਕਿ ਨਹੀਂ ਪਤਾ ਸੀ?
ਨਹੀਂ, ਪਹਿਲੇ ਪਤਾ ਨਹੀਂ ਸੀ।
ਦਿੱਕਤ ਕਿੰਨੀ ਆ ਰਹੀ?
ਬਹੁਤ ਜ਼ਿਆਦਾ ਪਰੇਸ਼ਾਨੀ। ਠੰਡ ਦੇ ਵਿੱਚ ਕੋਈ ਜਾਣ ਨੂੰ ਸਾਧਨ ਵੀ ਹੈ ਨਹੀਂ।
ਠੀਕ।
ਬਹੁਤ ਪਰੇਸ਼ਾਨੀ।
ਜੀ, ਕੀ ਨਾਮ ਭਾਈ ਤੁਹਾਡਾ?
ਜੀ, ਮੇਰਾ ਨਾਮ ਅਬਦੁਲ ਮਜੀਦ ਹੈ। ਅਸੀਂ ਰਾਜਸਥਾਨ ਬੀਕਾਨੇਰ ਤੋਂ ਆਏ ਹਾਂ।
ਹੂੰ।
ਇੱਥੇ ਕੋਈ ਵਿਆਹ ਦੇ ਵਿੱਚ ਜਾਣਾ ਸੀਗਾ। ਸਵੇਰੇ ਤੇ ਠੰਡੇ ਚ ਉਤਰਿਆ, ਬਹੁਤ ਪਰੇਸ਼ਾਨੀ ਹੋਈ ਹੈ, ਬੱਸਾਂ ਮਿਲ ਨਹੀਂ ਰਹੀਆਂ।
ਪਤਾ ਸੀ ਪਹਿਲਾਂ ਵੀ ਬੰਦ ਆ ਪੰਜਾਬ ਕਿ ਨਹੀਂ ਪਤਾ ਸੀ?
ਨਹੀਂ, ਪਹਿਲੇ ਪਤਾ ਨਹੀਂ ਸੀ।
ਦਿੱਕਤ ਕਿੰਨੀ ਆ ਰਹੀ?
ਬਹੁਤ ਜ਼ਿਆਦਾ ਪਰੇਸ਼ਾਨੀ। ਠੰਡ ਦੇ ਵਿੱਚ ਕੋਈ ਜਾਣ ਨੂੰ ਸਾਧਨ ਵੀ ਹੈ ਨਹੀਂ।
ਠੀਕ।
ਬਹੁਤ ਪਰੇਸ਼ਾਨੀ।
ਦੇਖ ਕੇ ਦੱਸੋ। ਨਹੀਂ। ਜੀ, ਕੀ ਨਾਮ ਭਾਈ ਤੁਹਾਡਾ?
ਜੀ, ਮੇਰਾ ਨਾਮ ਅਬਦੁਲ ਮਜੀਦ ਹੈ। ਅਸੀਂ ਰਾਜਸਥਾਨ ਬੀਕਾਨੇਰ ਤੋਂ ਆਏ ਹਾਂ।
ਹੂੰ।
ਇੱਥੇ ਕੋਈ ਵਿਆਹ ਦੇ ਵਿੱਚ ਜਾਣਾ ਸੀਗਾ। ਸਵੇਰੇ ਦੇ ਠੰਡੇ ਚ ਉਤਰਿਆ, ਬਹੁਤ ਪਰੇਸ਼ਾਨੀ ਹੋਈ ਹੈ, ਬੱਸਾਂ ਮਿਲ ਨਹੀਂ ਰਹੀਆਂ।
ਪਤਾ ਸੀ ਪਹਿਲਾਂ ਵੀ ਬੰਦ ਆ ਪੰਜਾਬ ਕਿ ਨਹੀਂ ਪਤਾ ਸੀ?
ਨਹੀਂ, ਪਹਿਲੇ ਪਤਾ ਨਹੀਂ ਸੀ।
ਦਿੱਕਤ ਕਿੰਨੀ ਆ ਰਹੀ?
ਬਹੁਤ ਜ਼ਿਆਦਾ ਪਰੇਸ਼ਾਨੀ। ਠੰਡ ਦੇ ਵਿੱਚ ਕੋਈ ਜਾਣ ਨੂੰ ਸਾਧਨ ਵੀ ਹੈ ਨਹੀਂ।
ਠੀਕ।
ਬਹੁਤ ਪਰੇਸ਼ਾਨੀ।